ਮੇਰੀ ਕੱਲੀ ਜਿੰਦੜੀ ਆ, ਲੋਕਾਂ ਵੈਰ ਕਮਾ ਲਿਆ, ਆ ਲੋਕਾਂ ਵੈਰ ਕਮਾ ਲਿਆ। ਕੋਈ ਨੀ ਦੁਨੀਆਦਾਰੀ ਤੇ, ਕੋਈ ਨੀ ਦੁਨੀਆਦਾਰੀ ਤੇ, ਕੱਲੀ ਜਿੰਦੜੀ ਰਹਿ ਗਿਆ। ਹੁਣ ਲੋਕਾਂ ਵੈਰ ਕਮਾ ਲਿਆ, ਮੇਰੀ ਕੱਲੀ ਜਿੰਦੜੀ ਆ। ਜੇ ਮਾਂ ਹੋਵੇ ਸਿਰ ਤੇ ਜੋ, ਡਰ ਨੀ ਦੁਨੀਆਦਾਰੀ ਦਾ। ਹੁਣ ਲੋਕਾਂ ਵੈਰ ਕਮਾ ਲਿਆ, ਮੇਰੀ ਕੱਲੀ ਜਿੰਦੜੀ ਨਾ। ਹੁਣ ਲੋਕਾਂ ਵੈਰ ਕਮਾ ਲਿਆ, ਮੇਰੀ ਕੱਲੀ ਜਿੰਦੜੀ ਨਾ। ਮੈਂ ਨਿਆਜ਼ਾਂ ਨਾਲੇ ਕਰਾਂ ਫਰਿਆਦਾਂ, ਨਿਤ ਵੰਡਾਂ ਮੈਂ ਨਿਆਜ਼ਾਂ ਨਾਲੇ ਕਰਾਂ ਫਰਿਆਦਾਂ। ਪੱਲਾ ਅੱਡ ਕੇ ਖੁਦਾ ਤੋਂ ਮੰਗਾਂ ਖੈਰ ਤੇਰੇ ਦਮ ਦੀ, ਤੇਰੇ ਬਿਨਾ ਰਾਂਝਣਾ ਵੇ ਮੈਂ ਕਿਸੇ ਕੰਮ ਦੀ। ਮੇਰੇ ਪਿੱਛੇ ਪਈਆਂ ਸੀ ਮੱਝੀਆਂ ਚਰਾਉਣੀਆਂ, ਵੰਝਲੀ ਤੇ ਚੂਰੀ ਦੀਆਂ ਬਣੀਆਂ ਕਹਾਣੀਆਂ। ਹੁਣ ਤੂੰ ਤੇ ਬਣ ਗਇਓ ਰਾਂਝਣਾ, ਤੂੰ ਤੇ ਬਣ ਗਿਆ ਰਾਂਝਣਾ, ਦਵਾ ਵੇ ਕਿਹੜੇ ਗਮ ਦੀ, ਤੇਰੇ ਬਿਨਾ ਰਾਂਝਣਾ ਵੇ ਮੈਂ ਨਾ ਵੇਖਣ ਨੂੰ। ਚੁੱਕ ਚਰਖਾ ਗਲੀ ਦੇ ਵਿੱਚੋਂ ਡਾਵਾਂ ਵੇ ਮਾਹੀਆ ਤੇਰੇ ਵੇਖਣ ਨੂੰ। ਚੁੱਕ ਚਰਖਾ ਗਲੀ ਦੇ ਵਿੱਚੋਂ ਡਾਵਾਂ ਵੇ ਮਾਹੀਆ ਤੇਰੇ ਵੇਖਣ ਨੂੰ। ਹੂੰ ਚਰਖੇ ਦੀ ਕੂ ਕਰਕੇ ਓਹਲੇ, ਓ ਚਰਖੇ ਦੀ ਕੂ ਕਰਕੇ ਓਹਲੇ, ਵੇ ਨਿੰਮਾ ਨਿੰਮਾ ਗੀਤ ਛੇੜ ਕੇ, ਵੇ ਨਿੰਮਾ ਨਿੰਮਾ ਗੀਤ ਛੇੜ ਕੇ ਤੇਰੇ ਵੇਖਣ ਨੂੰ। ਚੁੱਕ ਚਰਖਾ ਗਲੀ ਦੇ ਵਿੱਚੋਂ ਡਾਵਾਂ ਵੇ ਮਾਹੀਆ ਤੇਰੇ ਵੇਖਣ ਨੂੰ। ਜਿੰਦੇ ਮੇਰੀਏ, ਯਾਰ ਵਿਛੜੇ ਯਾਰਾਂ ਤੋਂ ਜਿੰਦੇ ਮੇਰੀਏ, ਪਤਾ ਨਹੀਂ ਕਦੋਂ ਮੇਲ ਹੋਣਗੇ। ਨੈਣ ਕਮਲੇ ਹੋਏ ਨੇ ਰੋ ਰੋ ਕੇ, ਨੈਣ ਕਮਲੇ ਹੋਏ ਨੇ ਰੋ ਰੋ ਕੇ, ਪਤਾ ਨਹੀਂ ਕਦੋਂ ਮੇਲ ਹੋਣਗੇ। ਯਾਰ ਵਿਛੜੇ ਯਾਰਾਂ ਤੋਂ ਜਿੰਦੇ ਮੇਰੀਏ, ਪਤਾ ਨਹੀਂ ਕਦੋਂ ਮੇਲ ਹੋਣਗੇ।
ਪਰਿਵਾਰ ਤੇ ਮੰਮੀ ਹੈਗੇ, ਛੋਟਾ ਭਰਾ ਵਾ, ਭੈਣਾਂ ਵਾ ਹੈਗੇ, ਪੰਜ ਸੱਤ ਜੀ ਹੈਗੇ, ਘਰ ਦੇ ਵੀ ਆ ਨਾਲੇ। ਹਾਂਜੀ, ਕੰਮ ਜੁੱਤੀਆਂ ਗੰਢਣ ਦਾ। ਹਾਂਜੀ ਹਾਂਜੀ, ਬਟਾਲੇ 'ਚ, ਪਿੰਡਾਂ 'ਚ ਫੇਰੀ ਲਾਈ ਦੀ ਆ। ਸੋਨੇ ਦੀਆਂ ਡੰਡੀਆਂ ਲਿਆ ਦੇ ਮੈਨੂੰ, ਸੋਨੇ ਦੀਆਂ ਡੰਡੀਆਂ ਲਿਆ ਦੇ, ਤੂੰ ਕੰਨਾਂ ਵਿੱਚ ਪਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ। ਹੂੰ ਰੇਸ਼ਮੀ ਪਰਾਂਦਾ ਮੈਨੂੰ ਹੂੰ ਲੈ ਦੇ ਖੱਟੇ ਰੰਗ ਦਾ, ਹੂੰ ਗੁੱਸਾ ਤਿੱਲੇਦਾਰ ਮਾਹੀਆ ਲੈ ਦੇ ਮੈਨੂੰ ਚੰਗ ਦਾ। ਹੂੰ ਰੇਸ਼ਮੀ ਪਰਾਂਦਾ ਮੈਨੂੰ ਲੈ ਦੇ ਖੱਟੇ ਰੰਗ ਦਾ, ਗੁੱਸਾ ਤਿੱਲੇਦਾਰ ਮਾਹੀਆ ਲੈ ਦੇ ਮੈਨੂੰ ਚੰਗ ਦਾ। ਹੂੰ ਨਾਲੇ ਫੁੱਲਾਂ ਵਾਲੀ ਕੁੜਤੀ ਸਵਾ ਦੇ, ਨਾਲੇ ਫੁੱਲਾਂ ਵਾਲੀ ਕੁੜਤੀ ਸਵਾ ਦੇ, ਤੇਰੀ ਜ ਮੇਰੀ ਲਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ।
ਵੀਰੂ ਸਾਂਸੀ ਜੀ।
ਵੀਰੂ ਜੀ, ਤੁਹਾਡੀ ਅ, ਬਸਤੀ ਦੇ ਵਿੱਚ ਇੱਕ ਹੁਨਰ ਹੈ ਮੁੰਡੇ ਦੇ ਵਿੱਚ ਆ, ਕੀ ਲੱਗਦਾ ਤੁਹਾਨੂੰ, ਕਿੰਨਾ ਕੁ ਅਗਾਂਹ ਜਾਣਾ ਚਾਹੀਦਾ ਮੁੰਡਾ?
ਜੀ। ਸਰ, ਉਹਨੂੰ ਸਪੋਰਟ ਚਾਹੀਦੀ ਹੈ, ਲੋਕੀ ਸਪੋਰਟ ਕਰਨ। ਦੇਖੋ, ਜਨਤਾ ਜਨਾਰਦਨ ਹੈ, ਕਿਸੇ ਨੂੰ ਵੀ ਚੱਕ ਸਕਦੀ ਹੈ ਅਤੇ ਲੋਕੀ ਸਪੋਰਟ ਕਰਨ 'ਤੇ ਵੀ ਕਿਤੇ ਨਾ ਕਿਤੇ ਜਾ ਸਕਦਾ ਹੈ। ਅਤੇ ਅਸੀਂ ਜਨਤਾ ਅੱਗੇ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਜ਼ਿਆਦਾ ਤੋਂ ਜ਼ਿਆਦਾ ਕਮੈਂਟ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਠੀਕ ਹੈ, ਇਹ ਵੀ ਬੱਚਾ ਨਿਕਲ ਕੇ ਆਪਣੀ ਜਿਹੜੀ ਆ ਝੁੱਗੀਆਂ ਦੀ ਜ਼ਿੰਦਗੀ ਨੂੰ ਖਤਮ ਕਰਕੇ ਕਿਤੇ ਵੱਡੇ ਮੁਕਾਮ 'ਤੇ ਜਾ ਸਕੇ।
ਕਿਉਂਕਿ ਉਹਦੀ ਆਵਾਜ਼ ਬਹੁਤ ਸੋਹਣੀ ਹੈ, ਪਰ ਕੰਮ ਉਹ ਬੂਟ ਪਾਲਿਸ਼ ਦਾ, ਚੱਪਲਾਂ ਗੰਢਣ ਦਾ ਕਰਦਾ, ਮਿਹਨਤ ਕਰਦਾ ਵਾ, ਪਰ ਉਹ ਮਿਹਨਤ ਦੇ ਵਿੱਚ ਇਹਦੇ ਕੋਲ ਗਾਂਹ ਨਹੀਂ ਵਧਿਆ ਜਾ ਸਕਦਾ।
ਸਰ ਦੇਖੋ, ਮਿਹਨਤ ਆਪਣੀ ਕਰਦੇ ਆ ਜਿਹੜੀ, ਆਪਣੀ ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ, ਠੀਕ ਹੈ। ਬਾਕੀ ਸਰ ਤੁਹਾਨੂੰ ਪਤਾ ਹੀ ਹੈ ਜਿਹੜਾ ਅੱਜ ਕੱਲ੍ਹ ਦਾ ਸਿਸਟਮ ਹੈ, ਕਿਉਂਕਿ ਹਰ ਇੱਕ ਬੰਦਾ ਜ- ਜਿੰਨੇ ਕੁ ਲੋੜਵੰਦ ਜਿਹੜੇ ਲੋਕੀ ਹੈਗੇ, ਠੀਕ ਹੈ, ਹੁਣ ਇਹ ਕੰਮ ਨਹੀਂ ਕਰਨਗੇ ਤੇ ਖਾਣਗੇ ਕਿੱਥੋਂ? ਠੀਕ ਹੈ, ਕੋਈ ਸਪੋਰਟ ਕਰੇ ਤੇ ਫੇਰ ਹੀ ਗੱਲ ਬਣ ਸਕਦੀ ਹੈ ਨਾ ਸਰ। ਅਗਰ ਇਹਨਾਂ ਨੂੰ ਸਪੋਰਟ ਹੋਏਗਾ ਤੇ ਆਪਣੇ ਅੱਗੇ ਜ਼ਿਆਦਾ ਵਧੀਆ ਤਰੀਕੇ ਨਾਲ ਗਾਉਣਗੇ ਤੇ ਜ਼ਿਆਦਾ ਵਧੀਆ ਤਰੀਕੇ ਨਾਲ ਅੱਗੇ ਵਧਣਗੇ ਤੇ ਲੋਕੀ ਸਪੋਰਟ ਕਰਨਗੇ ਤਾਂ ਹੀ ਇਹ ਬਹੁਤ ਵਧੀਆ ਤਰੀਕੇ ਨਾਲ ਕਰੇਗਾ ਮੁੰਡਾ।
ਹੂੰ।